ਮੈਂ ਜੀ ਆਇਆਂ ਕਹਿੰਦਾ ਹਾਂਗਾ ਅੱਜ ਅਸੀਂ ਇਕੱਠੇ ਹੋਏ ਆ ਕਿ ਜ਼ਿਲ੍ਹਾ ਪਰਿਸ਼ਦ ਤੇ ਪੰਚਾਇਤ ਸਮਿਤੀ ਚੋਣਾਂ ਜਿਹੜੀਆਂ ਪੰਜਾਬ ਵਿੱਚ ਡਿਊ ਹਨ ਉਹਨਾਂ ਦੀ ਮੈਂ ਅਨਾਉਂਸਮੈਂਟ ਵੀ ਕਰਨੀ ਹੈ ਔਰ ਥੋੜਾ ਬੈਕਗ੍ਰਾਉਂਡ ਵੀ ਅਸੀਂ ਦੇਵਾਂਗੇ ਤੁਹਾਨੂੰ ਕਿ ਅਸੀਂ ਤਿਆਰੀ ਸਟੇਟ ਇਲੈਕਸ਼ਨ ਕਮਿਸ਼ਨ ਵੱਲੋਂ ਕਿਸ ਕਿਸ ਤਰ੍ਹਾਂ ਦੀ ਕੀਤੀ ਹੋਈ ਹੈ ਤਾਂ ਕਿ ਤੁਹਾਡੇ ਮਨ ਵਿੱਚ ਵੀ ਪੂਰੀ ਜੋ ਕੋਈ ਵੀ ਅਸ਼ੰਕਾ ਹੋਵੇ ਉਹ ਵੀ ਦੂਰ ਹੋ ਜਾਵੇ ਔਰ ਆਮ ਜਨਤਾ ਨੂੰ ਵੀ ਸੂਚਨਾ ਹੋ ਜਾਵੇ ਕਿ ਅਸੀਂ ਇਸ ਵਾਰ ਜਿਹੜੀ ਹੈਗੀ ਹੈ ਚੋਣਾਂ ਜਿਹੜੀ ਹੈ ਵੀ ਬੜੀ ਫ੍ਰੀ ਐਂਡ ਫੇਅਰ ਤਰੀਕੇ ਨਾਲ ਇਹਨੂੰ ਕਰਾਵਾਂਗੇ ਸੋ ਪਹਿਲੀ ਗੱਲ ਇਹ ਹੈ ਕਿ ਗਵਰਨਮੈਂਟ ਨੇ ਆਪਣੇ ਸੈਕਸ਼ਨ 209 ਦੇ ਤਹਲੇ ਨੋਟੀਫਿਕੇਸ਼ਨ ਜਾਰੀ ਕਰ ਦਿੱਤਾ ਸੀਗਾ ਜਿਸ ਤਹਿਤ ਉਹਨਾਂ ਨੇ ਕਿਹਾ ਸੀਗਾ ਕਿ ਪੰਚਾਇਤ ਔਰ ਸਮਿਤੀ ਔਰ ਜ਼ਿਲ੍ਹਾ ਪਰਿਸ਼ਦ ਦੀ ਚੋਣਾਂ ਕਰਵਾਈਆਂ ਜਾਣ ਉਹਦੇ ਤਹਿਤ ਅਸੀਂ ਕਾਰਵਾਈ ਆਲਰੇਡੀ ਕਾਫੀ ਦੇਰ ਤੋਂ ਰੰਭੀ ਰੰਮ ਕੀਤੀ ਹੋਈ ਹੈ ਮਤਲਬ ਕਮਿਸ਼ਨ ਵੱਲੋਂ ਜਿਹੜੀ ਪ੍ਰੇਪਰੇਸ਼ਨਸ ਹੈਗੀਆਂ ਜ਼ਿਲ੍ਹਾ ਪਾਲਿਸ਼ਦ ਅਤੇ ਪੰਚਾਇਤ ਸਭਾ ਚੋਣਾਂ ਲਈ ਕਾਫੀ ਦੇਰ ਤੋਂ ਚੱਲ ਰਹੀਆਂ ਹਨ ਕੁਝ-ਕੁਝ ਕਾਰਨਾ ਕਰਕੇ ਇਹ ਜਿਹੜੀ ਚੋਣ ਹੈ ਕਿ ਅੱਗੇ-ਅਗੇ ਜਾਂਦੀ ਰਹੀ ਜਿਵੇਂ ਕੋਈ ਬਾਈ ਇਲੈਕਸ਼ਨ ਆ ਗਿਆ ਪਿੱਛੇ ਫਲੱਡਸ ਆ ਗਏ ਸੀ ਸਾਨੂੰ ਥੋੜਾ ਜਿਹਾ ਉੱਥੇ ਵੀ ਵੇਟ ਕਰਨਾ ਪਿਆ ਬਟ ਹੁਣ ਜਿਹੜੀ ਹੈ ਕਿ ਸਥਿਤੀ ਬਿਲਕੁਲ ਸ਼ਾਂਤਮਈ ਵੀ ਹੈ ਕਿ ਹੋਰ ਕੰਡੂਸਿਵ ਵੀ ਹੈ ਕਿ ਇਹ ਕਾਸੀ ਇਹ ਚੋਣਾ ਕਰਾ ਲਈਏ ਇਸ ਲਈ ਅਸੀਂ ਹੁਣ ਸਾਰੀ ਪ੍ਰਬੰਧ ਵਗੈਰਾ ਕਰ ਦਿੱਤੇ ਹੈਗੇ ਔਰ ਇਹ ਚੋਣਾ ਬਾਰੇ ਤੁਹਾਨੂੰ ਸਾਰੀ ਜਾਣਕਾਰੀ ਮੈਂ ਥੋੜੀ ਬ੍ਰੀਫਲੀ ਦੇ ਦਵਾਂਗਾ ਤੁਹਾਡੇ ਜਿਹੜੇ ਕੋਈ ਪ੍ਰਸ਼ਨ-ਪ੍ਰਸ਼ਨ ਹੋਣਗੇ ਜਾਂ ਕੋਈ ਹੋਰ ਵੀ ਕੋਈ ਸਵਾਲ ਹੋਣਗੇ ਉਹ ਤੁਸੀਂ ਕਾਈਂਡਲੀ ਜੇ ਵੇਟ ਕਰ ਸਕਦੇ ਹੋ ਤਾਂ ਵੇਟ ਕਰ ਲਓ ਜੇ ਜ਼ਰੂਰੀ ਆ ਸਮਝ ਦਿਓ ਤਾਂ ਆਈ ਹੈਬ ਨੋਬਜੈਕਸ਼ਨ ਤੁਸੀਂ ਵਿੱਚ ਵੀ ਪੁੱਛ ਸਕਦੇ ਹੋ ਸਭ ਤੋਂ ਪਹਿਲੇ ਇਹ ਆ ਕਿ ਅਸੀਂ ਜਿਹੜੀ ਹੈਗੀ ਇਹ ਅ ਇਹਦੀ ਸਾਰੇ ਜਿਹੜੇ ਮੁਕੰਮਲ ਪ੍ਰਬੰਧ ਜਿਹੜੇ ਹੈਗੇ ਡੀਸੀਜ਼ ਵੱਲੋਂ ਕਰਨੇ ਹੁੰਦੇ ਆ ਜਿਵੇਂ ਰਿਜ਼ਰਵੇਸ਼ਨ ਦੀਆਂ ਸੂਚੀਆਂ ਹੈਗੀਆਂ ਪੰਚਾਇਤ ਸਮਿਤੀ ਜ਼ਿਲ੍ਹਾ ਪਰਿਸ਼ਦ ਦੇ ਜਿਹੜੇ-ਜਿਹੜੇ ਜ਼ੋਨਸ ਹੈ ਕਿ ਉਹਨਾਂ ਨੂੰ ਕਿਸ ਤਰ੍ਹਾਂ ਰਿਜ਼ਰਵ ਕਰਨਾ ਹੈ ਉਹਦਾ ਜਿਹੜੀ ਹੈਗੀ ਹੈ ਅ ਲਿਸਟਾਂ ਤਿਆਰ ਹੋ ਗਈਆਂ ਨੋਟੀਫਾਈ ਹੋ ਚੁੱਕੀਆਂ ਹਨ ਇਹ ਸਾਰੀਆਂ ਜਿਹੜੀਆਂ ਡਿਸਟ੍ਰਿਕਟ ਵੈਬਸਾਈਟਸ ਤੇ ਪ੍ਰਾਪਤ ਹੋ ਜਾਣਗੀਆਂ ਤੁਹਾਨੂੰ ਅੱਜ ਦੀ ਡੇਟ ਵਿੱਚ ਜਿੱਤੇ ਤੱਕ ਸਾਡੀ ਇਨਫੋਰਮੇਸ਼ਨ ਹੈ ਕਿ ਸਾਰਿਆਂ ਨੇ ਆਪਣੇ ਨੋਟੀਫਿਕੇਸ਼ਨ ਜਾਰੀ ਕਰ ਦਿੱਤੇ ਹੈਗੇ ਸੋ ਇਸ ਲਈ ਉਹਦੇ ਕੋਈ ਪ੍ਰੋਬਲਮ ਨਹੀਂ ਹੈ ਰਿਜ਼ਰਵੇਸ਼ਨ ਜਿਵੇਂ ਤੁਹਾਨੂੰ ਪਤਾ ਹੈ ਕਿ ਸੀਟਾਂ ਵਾਸਤੇ 50% ਸੀਟਸ ਓਵਰঅল ਔਮਨ ਵਾਸਤੇ ਰਿਜ਼ਰਵ ਕੀਤੀਆਂ ਹੋਈਆਂ ਸੋ ਉਹਦਾ ਸਾਰੇ ਜਿੰਨੇ ਵੀ ਕਾਨੂੰਨ ਦੇ ਮੁਤਾਬਕ ਰਿਜ਼ਰਵੇਸ਼ਨ ਦਾ ਪ੍ਰਬੰਧ ਹੁੰਦਾ ਹੈਗਾ ਯਾ ਜਿਹੜੀ ਲੋੜ ਹੈਗੀ ਉਹ ਸਾਰਾ ਕੁਝ ਕਮਿਸ਼ਨ ਵੱਲੋਂ ਇਨਸ਼ੋਰ ਕੀਤਾ ਗਿਆ ਹੈਗਾ ਵੋਟਰ ਲਿਸਟ ਵੀ ਜਿਹੜੀਆਂ ਹੈਗੀਆਂ ਉਹ ਵੀ ਅਸੀਂ ਰੀਸੈਂਟਲੀ ਹੀ ਅਪਡੇਟ ਕੀਤੀਆਂ ਹੈਗੀਆਂ ਸਾਰੇ ಗ್ರಾಮ ਪੰਚਾਇਤਸ ਵਗੈਰਾ ਵਿੱਚ ਜਿਵੇਂ ਤੁਹਾਨੂੰ ਪਤਾ ਹੈ ਕਿ ਕੁਝ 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 ਸਮਾਂ ਪਹਿਲੇ ਆਪਣੇ ਪਿੰਡੋ ਵਿਕਾਸ ਤੇ ਪੰਚਾਇਤ ਵਿਭਾਗ ਨੇ ਕੁਝ ਕੁਝ ਰੀਆਰਗੇਨਾਈਜੇਸ਼ਨ ਦੇ ਵੀ ਆਰਡਰ ਕੱਡੇ ਸੀ ਕਿ ਤੇ ਉਹਦੇ ਮੁਤਾਬਿਕ ਜਿਹੜੇ ਹੈਗੀਆਂ ਨੋਟੀਫਿਕੇਸ਼ਨਸ ਨਵੀਆਂ ਜ਼ਿਲ੍ਹਾ ਵਾਈਜ਼ ਜਾਰੀ ਹੋ ਚੁੱਕੀਆਂ ਹਨ ਅਤੇ ਉਹਨਾਂ ਦੀ ਜਿਹੜੀ ਵੋਟਰ ਸੂਚੀ ਹੈ ਉਹ ਵੀ ਲੇਟੈਸਟ ਅਸੀਂ ਅਪਡੇਟ ਕਰ ਦਿੱਤੀ ਹੈਗੀ ਹੈ। ਅ ਤੇ ਉਹ ਵੋਟਰ ਲਿਸਟ ਜਿਹੜੀ ਹੈਗੀ ਹੈ ਉਹ ਵੀ ਅ ਮੈਂ ਦੱਸਣਾ ਚਾਹੁੰਦਾ ਕਿ ਸਾਡੇ ਵੈਬਸਾਈਟ ਦੇ ਜ਼ਰੀਏ ਮਤਲਬ ਸਾਡੀ ਵੈਬਸਾਈਟ ਵਿੱਚ ਲਿੰਕ ਹੈਗਾ ਸਾਰੇ ਡਿਸਟ੍ਰਿਕਟਸ ਨੂੰ। ਸੋ ਉਸ ਉਸ ਵੈਬਸਾਈਟ ਤੇ ਲਿੰਕ ਰਾਈ ਤੁਸੀਂ ਚਾਹੇ ਡਿਸਟ੍ਰਿਕਟ ਤੇ ਚਲੇ ਜਾਓ ਚਾਹੇ ਤੁਸੀਂ ਸਾਡੀ ਵੈਬਸਾਈਟ ਤੇ ਚਲੇ ਜਾਓ ਉਹ ਲਿੰਕ ਤੁਹਾਨੂੰ ਮਿਲ ਜਾਏਗਾ ਔਰ ਵੋਟਰ ਸੂਚੀਆਂ ਵੀ ਤੁਹਾਨੂੰ ਪ੍ਰਾਪਤ ਹੋ ਜਾਣਗੀਆਂ ਉੱਥੇ। ਸਵੈ ਚਕਿੱਤਾ ਹੈਗਾ ਕਈ ਮਤਲਬ ਸਾਰੇ ਜ਼ਿਲ੍ਹਿਆਂ ਨੇ ਵੋਟਰ ਸੂਚੀ ਆਪਣੀ ਲਾਤੀ ਹੈਗੀ ਹੈ ਕਿ ਉਹ ਤੁਹਾਨੂੰ ਐਡਵਾਂਸ ਵਿੱਚ ਮਿਲ ਜਾਣ ਗਿਆ ਇਸ ਵਾਰ ਜਿਹੜਾ ਹੈਗਾ ਔਰ VOTING that will be done through use of ballot paper ਮਤਲਬ ਵੀਲ ਯੂਜ਼ ਬੈਲੇਟ ਬਾਕਸਸ ਫੋਰ ਥੀਸ ਪੰਚਾਇਤ ਸਮਿਤੀ ਜ਼ਿਲ੍ਹਾ ਪਰਿਸ਼ਦ ਇਲੈਕਸ਼ਨਸ ਇਸ ਦਾ ਕਾਰਨ ਸਿਰਫ ਇਹ ਹੈ ਕਿ ਤਕਰੀਬਨ 19000 ਤੋਂ ਜ਼ਿਆਦਾ ਪੋਲਿੰਗ ਬੂਥਸ ਹੈਗੇ ਹਨ ਔਰ ਹਰ ਇੱਕ ਪੋਲਿੰਗ ਬੂਥ ਵਿੱਚ ਜ਼ਿਲ੍ਹਾ ਪਰਿਸ਼ਦ ਦੀ ਚੋਣ ਲਈ ਡੱਬਾ ਬੈਲੇਟ ਬਾਕਸ ਰੱਖਿਆ ਜਾਵੇਗਾ ਨਾਲ ਪੰਚਾਇਤ ਸਮਿਤੀ ਵਾਸਤੇ ਵੀ ਰੱਖਿਆ ਜਾਵੇ ਤਾਂ ਕਿ ਇੱਕ ਵੋਟਰ ਜਦੋਂ ਆਏਗਾ ਉਥੇ ਜਦੋਂ ਦੀ ਵੋਟਰ ਸੂਚੀ ਵਿੱਚ ਹਾਜ਼ਰੀ ਹੁੰਦੀ ਹੈ ਤਾਂ ਉਹ ਉਹਨੂੰ ਦੋ ਬੈਲਟ ਪੇਪਰ ਦਿੱਤੇ ਜਾਣਗੇ ਸੋ ایਵੀਐਮਸ ਜਿਹੜੇ ਹੈਗੇ ਆ ਉਹ ਤੁਹਾਨੂੰ ਪਤਾ ਹੀ ਹੈ ਉਹ ਤਾਂ ਸਿਰਫ ਇੱਕ ਕੈਂਡੀਡੇਟ ਵਾਸਤੇ ਯੂਜ਼ ਹੁੰਦੇ ਆ ਸੋ ਇਸ ਲਈ ਦੋ ਦੋ ایਵੀਐਮਸ ਤਕਰੀਬਨ ਸਾਨੂੰ 40000 ਚਾਹੀਦੇ ਆ ਇੰਨੀਆਂ ਸਾਡੇ ਕੋਲ ਪ੍ਰਾਪਤ ਨਾ ਹੀ ਪ੍ਰਾਪਤ ਹੈ ਔਰ ਨਾ ਹੀ ਪ੍ਰਾਪਤ ਹੋਣ ਦੀ ਕੋਈ ਸੰਭਾਵਨਾ ਜਲਦੀ ਹੈਗੀ ਹੈ ਕਿਉਂਕਿ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਜਿਹੜੇ ایਵੀਐਮਸ ਯੂਜ਼ ਕਰ ਰਹਾ ਇਸ ਟਾਈਮ ਤੇ ਉਹ ਹੈਗੇ ਆ ਲੇਟੈਸਟ M3 ਮਾਡਲਸ ਉਹ ਉਹ ਕਿਸੀ ਸਟੇਟ ਇਲੈਕਸ਼ਨ ਕਮਿਸ਼ਨ ਉਹ ਨਹੀਂ ਦਿੰਦੇ ਹੈਗੇ ਉਹਨਾਂ ਦੀ ਆਪਣੀ ਸਿਕਿਉਰਿਟੀ ਰੀਜ਼ਨਸ ਕਰਕੇ ਤੇ ਜਿਹੜੇ ਪੁਰਾਣੇ ਹੈਗੇ ਉਹ ਵੀ ਹੌਲੀ ਹੌਲੀ ਫੇਸ ਆਊਟ ਹੋ ਰਹੇ ਹੈਗੇ ਸੋ ਇਨੀ ਤਾਦਾਦ ਵਿੱਚ ਹੋ ਨਹੀਂ ਸਕਦਾ ਬਟ ਅਸੀਂ ਜਿਸ ਤਰ੍ਹਾਂ ਸਿਸਟਮ ਹੈਗਾ ਬੈਲਟ ਪੇਪਰ ਦੇ ਰਾਹੀਂ ਅਸੀਂ ਜਿਹੜੀ ਚੋਣ ਕਰਾਵਾਂਗੇ ਹਰ ਇੱਕ ਜ਼ਿਲ੍ਹੇ ਵਿੱਚ ਇੱਕ ਜ਼ਿਲ੍ਹਾ ਪ੍ਰੇਸ਼ਦ ਹੋਵੇਗਾ ਹੈਗਾ ਔਰ ਉਸ ਜ਼ਿਲ੍ਹਾ ਪ੍ਰੇਸ਼ਦ ਵਿੱਚ ਇਸ ਟਾਈਮ ਤੇ ਅਸ ਪਰ ਦੀ ਨੋਰਮਸ ਜਿਹੜੇ ਹੈਗੇ ਕਿਉਂਕਿ ਜ਼ਿਲ੍ਹਾ ਪ੍ਰੇਸ਼ਦ ਵਿੱਚ 10 ਤੋਂ 25 ਤੱਕ ਜ਼ੋਨਸ ਹੋ ਸਕਦੇ ਆ। ਇਹ ਕ੍ਰਾਈਟੇਰੀਆ ਜਿਹੜਾ ਹੈਗਾ ਲਾਅ ਵਿੱਚ ਲੱਗਿਆ ਹੋਇਆ ਤੇ ਕੁੱਲ ਮਿਲਾ ਕੇ ਜ਼ਿਲ੍ਹਾ ਪ੍ਰੇਸ਼ਦ ਵਿੱਚ ਇਸ ਟਾਈਮ ਤੇ 357 ਜ਼ੋਨ ਬੰਦੇ ਹੈਗੇ। ਸੋ ਜ਼ਿਲ੍ਹਾ ਪ੍ਰੇਸ਼ਦ ਵਾਸਤੇ ਪੂਰੇ ਜ਼ਿਲ੍ਹਿਆਂ ਵਿੱਚ 357 ਅਲਟੀਮੇਟਲੀ ਮੈਂਬਰ ਚੁਣੇ ਜਾਣਗੇ। ਔਰ ਇਸੇ ਤਰ੍ਹਾਂ ਪੰਚਾਇਤ ਸਮਿਤੀ ਜਿਹੜੀ ਹੈਗੀ ਹੈ ਦੇ ਆ 154 154 ਪੰਚਾਇਤ ਸਮਿਤੀਸ ਹੈਗੇ। ਉਹਨਾਂ ਵਿੱਚ ਉਹ ਪੰਚਾਇਤ ਸമിതി 15 ਤੋਂ ਲੈ ਕੇ 25 ਤੱਕ 15 ਤੋਂ ਲੈ ਕੇ 25 ਤੱਕ ਦੇ ਜ਼ੋਨਸ ਬਣ ਸਕਦੇ ਹੈ ਤਾਂ ਉਹ ਉਸ ਮੁਤਾਬਕ ਪੋਪੂਲੇਸ਼ਨ ਦੇ ਮੁਤਾਬਕ ਕੁੱਲ 2863 ਜ਼ੋਨਸ ਹੈਗੇ ਆ ਪੰਚਾਇਤ ਸമിതി ਵਾਸਤੇ ਸੋ मींस ਇਟ ਐਵਰੀ ਜ਼ੋਨ ਵਿਚ ਨੇਚਰਲੀ ਅਲਟੀਮੇਟਲੀ ਇੱਕ ਮੈਂਬਰ ਹੀ ਚੁਣਿਆ ਜਾਵੇਗਾ ਸੋ ਉਸ ਹਿਸਾਬ ਨਾਲ ਇਹ ਜਿਹੜੀ ਪੰਚਾਇਤ ਸമിതി ਵੀ ਬਣਨਗੇ ਤੇ ਜ਼ਿਲ੍ਹਾ ਪ੍ਰੀਸ਼ਦਸ ਵਗੈਰਾ ਵੀ ਬਣਨਗੇ ਪੋਲਿੰਗ ਬੂਥ ਜਿਹੜੇ ਹੈਗੇ ਆ ਉਹ ਲੇਟਸਟ ਫਿਗਰ ਜਿਹੜੀ ਡੀਸੀਸ ਤੋਂ ਪ੍ਰਾਪਤ ਹੋਈ ਹੈ 19181 ਪੋਲਿੰਗ ਬੂਥਸ ਹੈਗੇ ਸੋ ਇਹਨਾਂ ਦਾ ਪ੍ਰਬੰਧ ਜਿਹੜਾ ਹੈਗਾ ਕਮਿਸ਼ਨ ਵੱਲੋਂ ਕੀਤਾ ਗਿਆ ਹੈਗਾ ਸਾਰਿਆਂ ਤੇ ਪੋਲਿੰਗ ਸਟਾਫ ਐਂਡ ਸਿਕਿਉਰਿਟੀ ਪ੍ਰਬੰਧ ਵਗੈਰਾ ਜਿੰਨੇ ਵੀ ਇਕਵਿਪਮੈਂਟਸ ਔਰ ਮਟੀਰੀਅਲ ਇਲੈਕਸ਼ਨ ਮਟੀਰੀਅਲ ਚਾਹੀਦਾ ਹੈਗਾ ਉਹ ਸਾਰਾ ਉਹਨਾਂ ਨੂੰ ਮੁਹैया ਕਰਵਾ ਦਿੱਤਾ ਗਿਆ ਹੈਗਾ ਵੋਟਰਾਂ ਦੀ ਗਿਣਤੀ ਜਿਹੜੀ ਹੈ ਪੰਜਾਬ ਵਿੱਚ ਰੂਰਲ ਏਰੀਆਜ਼ ਵਿੱਚ ਜੋ ਜ਼ਿਲ੍ਹਾ ਪਰਿਸ਼ਦ ਦੌਰ ਇਤਨਾ ਸੰਬੰਧਿਤ ਹੈਗੇ ਆ ਉਹ ਇਸ ਟਾਈਮ ਤੇ ਹੈਗੀ ਹੈ 1 ਕਰੋੜ 36 ਲੱਖ 4650 ਸੋ ਇਹ ਹੈਗੀ ਹੈ ਤੁਹਾਡੀ ਵੋਟਰ ਸੂਚੀ ਦੇ ਸਟੈਟਿਸਟਿਕਲ ਡਾਟਾ ਦੇ ਬਾਰੇ ਜਿਹੜਾ ਮੇਲ ਫੀਮੇਲਸ ਜਿਹੜਾ ਬਾਈਫੀਕੇਸ਼ਨ ਹੈ ਤੁਹਾਨੂੰ ਅਸੀਂ ਬੜੇ ਡਿਟੇਲਡ ਪ੍ਰੈਸ ਨੋਟ ਇਸ ਤੋਂ ਬਾਅਦ ਦੇਵਾਂਗੇ ਤੋਂ ਉਸ ਉਸ ਵਿੱਚ ਸਾਰੀ ਡਿਟੇਲਸ ਜਿਹੜੀਆਂ ਉਹ ਹੈਗੀਆਂ ਅ اچھا ਹੁਣ ਜਿਹੜਾ ਕਈ ਵਾਰ ਹੁਣ ਕੈਂਡੀਡੇਟ ਦੇ ਬਾਰੇ ਹੁੰਦਾ ਕਿ ਕੈਂਡੀਡੇਟ ਇੱਕ ਸਵਾਲ ਉਠਾਇਆ ਸੀਗਾ ਕਿ ਜ਼ਿਲ੍ਹਾ ਪਰਿਸ਼ਦ ਜਾਂ ਪੰਚਾਇਤ ਸਭਿਤੀ ਵਾਸਤੇ ਜਿਹੜਾ ਕੈਂਡੀਡੇਟ ਖੜਾ ਹੁੰਦਾ ਹੈ ਉਹ ਪੰਚਾਇਤ ਸമിതി ਦਾ ਹੋਣਾ ਚਾਹੀਦਾ ਹੈ ਕਿ ਉਹ ਜ਼ੋਨ ਦਾ ਹੋਣਾ ਚਾਹੀਦਾ ਹੈ ਟੂ ਬੀ ਸਟੈਂਡ ਫॉर ਅ ਪਰਟਿਕਲਰ ਜ਼ੋਨ ਸੋ ਲਾਅ ਇਜ਼ ਵੈਰੀ ਕਲੀਅਰ ਜਿਹੜਾ ਕੈਂਡੀਡੇਟ ਹੈਗਾ ਇੱਕ ਤਾਂ ਉਹਨੂੰ ਘੱਟੋ ਘੱਟ 21 ਸਾਲ ਦਾ ਹੋਣਾ ਚਾਹੀਦਾ ਥੈਟ ਇਜ਼ ਨੰਬਰ 1 ਫਿਰ ਜੇਕਰ ਉਹ ਜ਼ਿਲ੍ਹਾ ਪਰਿਸ਼ਦ ਜਾਂ ਪੰਚਾਇਤ ਸമിതി ਵਾਸਤੇ ਖੜਾ ਹੈ ਤਾਂ ਉਹ ਕਿਸੇ ਜ਼ੋਨ ਵਿੱਚ ਖੜਾ ਹੋਏਗਾ ਉਹ ਜ਼ੋਨ ਜਿਹੜਾ ਹੈਗਾ ਉਹਨੂੰ ਅਸੀਂ ਕੰਸਟੀਟੂਐਂਸੀ ਮੰਨਦੇ ਹਾਂ ਸੋ ਹੀ ਹੈਜ਼ ਟੂ ਬੀ ਏ ਇਲੈਕਟੋਰ ਆਫ ਥੈਟ ਪਾਰਟਿਕੂਲਰ ਜ਼ੋਨ ਫੋਰ ਵਿਚ ਹੀ ਇੰਟੈਂਡਸ ਟੂ ਸਟੈਂਡ ਐਜ਼ ਅ ਮੈਂਬਰ ਸਿਮਿਲਰਲੀ ਇਹਦੇ ਵਿੱਚ ਜਿਹੜਾ ਪ੍ਰੋਪੋਜ਼ਰ ਹੈ ਕਿਉਂਕਿ ਨੋਮੀਨੇਸ਼ਨ ਫਾਰਮ ਬੇਸਿਕਲੀ ਪ੍ਰੋਪੋਜ਼ਰ ਹੀ ਪੇਸ਼ ਕਰਦਾ ਹੈਗਾ ਐਕਸੈਪਟੈਂਸ ਜਿਹੜੀ ਹੈਗੀ ਹੈ ਉਹ ਕੈਂਡੀਡੇਟ ਦੀ ਹੁੰਦੀ ਹੈ ਸੋ ਪ੍ਰੋਪੋਜ਼ਰ অর ਸੈਕੰਡਰ ਇਸ ਇਸ ਵਿੱਚ ਪ੍ਰੋਪੋਜ਼ਰ অর ਸੈਕੰਡਰ ਦੋਨੋਂ ਹੁੰਦੇ ਆ ਇਹ ਦੋਨੋਂ ਵੀ ਉਸੇ ਜ਼ੋਨ ਦੇ ਹੋਣੇ ਚਾਹੀਦੇ ਹੈਗੇ ਆ ਸੋ ਦੈਟਸ ਵਨ ਥਿੰਗ ਵਿਚ ਆਈ ਥੋਟ ਆਈ ਸ਼ੁੱਡ ਕਲੈਰੀਫਾਈ ਥਰੂ ਯੋਰਸੈਲਫ ਟੂ ਦੀ ਜਨਰਲ ਪਬਲਿਕ ਆਲਸੋ ਸੋ ਕੈਂਡੀਡੇਟ ਨੇ ਕਿਹੜੇ ਕਿਹੜੇ ਫਾਰਮਸ ਨਾਲ ਜਮ੍ਹਾਂ ਕਰਾਣੇ ਹੈਗੇ ਵੀ ਬਹੁਤ ਜ਼ਰੂਰੀ ਹੈ ਦੱਸਣਾ ਔਰ ਲੋਕਾਂ ਨੂੰ ਪਤਾ ਹੋਣਾ ਇੱਕ ਤਾਂ ਨੋਮੀਨੇਸ਼ਨ ਫਾਰਮ ਜਿਹਨੂੰ ਫਾਰਮ 4 ਅਸੀਂ ਕਹਿੰਦੇ ਹੈਗੇ ਇੱਕ ਨੋਮੀਨੇਸ਼ਨ ਫਾਰਮ ਹੈਗਾ ਉਹ ਵੀ ਡਿਟੇਲ ਵਿੱਚ ਹੈਗਾ ਉਹਦੇ ਵਿੱਚ ਪ੍ਰੋਪੋਜ਼ਰ ਸੈਕੰਡਰ ਐਕਸੈਪਟਿੰਗ ਫਿਰ ਰਿਟਰਨਿੰਗ ਆਫੀਸਰ ਕਿ ਮੈਂ ਹੁਣ ਇਹਨੂੰ ਚੈੱਕ ਕਰ ਲਿਆ ਹੈਗਾ ਠੀਕ ਪਾਏਗਾ ਇਹ ਫਲਾਣਾ ਉਹ ਸਾਰਾ ਉਸ ਫਾਰਮ ਵਿੱਚ ਹੈਗਾ ਉਸ ਫਾਰਮ ਦੇ ਨਾਲ ਇੱਕ ਹਰੇਕ ਨੂੰ फीस भी देनी पंदी है कि जो स्टैंडर्ड फीस ਸਾਡੀ ਹੈਗੀ ਹੈ ਜ਼ਿਲ੍ਹਾ ਪਰਿਸ਼ਦ ਦੇ ਨਾਲ ਸਿਰਫ 400 ਰੁਪਏ ਫੀਸ ਹੈਗੀ ਹੈ ਨੋਮੀਨੇਸ਼ਨ ਫੀਸ ਸੋ ਬੇਸਿਕਲੀ ਵਟ ਮੈਂ ਕੀ ਕਹਿਣਾ ਚਾਹੁੰਦਾ ਕਿ ਜੇਕਰ ਕੋਈ ਉਸ ਤੋਂ ਜ਼ਿਆਦਾ ਮੰਗਦਾ ਹੈ ਤਾਂ ਮੈਨੂੰ ਦੱਸ ਦਿਓ ਸੋ 400 ਰੁਪਏ ਇਸ ਦੀ ਨੋਮੀਨੇਸ਼ਨ ਫਾਰਮ ਮਤਲਬ ਫੀਸ ਟੂ ਬੀ ਗਿਵਨ ਵਿਦ ਦੀ ਨੋਮੀਨੇਸ਼ਨ ਫਾਰਮ ਫॉर ਜ਼ਿਲ੍ਹਾ ਪਰਿਸ਼ਦ 200 ਰੁਪਏ ਹੈਗੀ ਹੈ ਸਿਰਫ ਪੰਚਾਇਤ ਸਮਿਤੀ ਵਾਸਤੇ ਜਿਹੜਾ ਕੋਈ ਕੈਂਡੀਡੇਟ ਖੜਾ ਹੁੰਦਾ ਜੇਕਰ ਐਸਸੀ ਜਾਂ ਬੀਸੀ ਹੈ ਤਾਂ ਉਹਦੇ ਵਿੱਚ ਇਹਦਾ 50-50% ਹੋ ਜਾਏਗਾ ਸੋ ਬੇਸਿਕਲੀ ਇਸ ਤਰ੍ਹਾਂ ਹੋਏਗਾ ਇਸ ਦੇ ਨਾਲ ਬੜਾ ਜ਼ਰੂਰੀ ਹੈ ਕਿ ਕੈਂਡੀਡੇਟ ਇੱਕ ਸੈਲਫ ਡੈਕਲੇਰੇਸ਼ਨ ਫਾਰਮ ਜਿਹਨੂੰ ਅਸੀਂ ਇੱਕ ਮਤਲਬ ਪਹਿਲੇ ਜਦ ਮਿਊਨਿਸਪਲ ਸੀਗਾ ਉਸ ਟਾਈਮ ਤੇ ਕੈਫਿਡੇਵਟ ਹੁੰਦਾ ਸੀ ਤੇ ਇਹਦੇ ਵਿੱਚ ਇੱਕ ਸੈਲਫ ਡੈਕਲੇਰੇਸ਼ਨ ਫਾਰਮ ਆਨ ਦਾ ਸੇਮ ਲਾਈਨਸ ਇਹ ਸੈਲਫ ਡੈਕਲੇਰੇਸ਼ਨ ਫਾਰਮ ਬੜਾ ਇੰਪੋਰਟੈਂਟ ਹੈਗਾ ਇਹ ਇਹ ਇਸ ਲਈ ਹੈਗਾ ਕਿਉਂਕਿ ਇਹ ਜਿਹੜੀ ਹੈ ਇਹਦੇ ਵਿੱਚ ਹੀ will have to give ਕਿ ਉਹਦੇ ਐਸੈਟਸ ਲਾਇਬਿਲਟੀਜ਼ ਕਿੰਨੇ ਹੈਗੇ ਆ ਉਹਦੇ ਖਿਲਾਫ ਕੋਈ ਕੋਰਟ ਕੇਸਿਸ ਪੈਂਡਿੰਗ ਹੈਗੇ ਆ ਕਿ ਨਹੀਂ ਇਹ ਸਾਰੀ ਡਿਟੇਲਸ ਉਹਦੇ ਵਿੱਚ ਹੋਣਗੀਆਂ ਸੋ ਉਹ ਸਾਰੇ ਭਰ ਕੇ ਉਹ ਵੀ ਨਾਲ ਨਾਮੀਨੇਸ਼ਨ ਫਾਰਮ ਦੇ ਨਾਲ ਭਰ ਕੇ ਦੇਵੇਗਾ ਔਰ ਇਸ ਤੋਂ ਲਾਵਾ ਨੇਚਰਲੀ ਜੇਕਰ ਐਸ்சி ਬੀਸੀ ਦਾ ਹੈ ਤਾਂ ਇੱਕ ਐਸ்சி ਬੀਸੀ ਦਾ ਸਰਟੀਫਿਕੇਟ ਵੀ ਹੋਏਗਾ ਔਰ ਹੁਣ ਇੱਕ ਗੱਲ ਬੜੀ ਜ਼ਰੂਰੀ ਹੈ ਜਿਹੜੀ ਪੰਚਾਇਤ ਗram ਪੰਚਾਇਤ ਇਲੈਕਸ਼ਨ ਵਿੱਚ ਨਹੀਂ ਸੀ ਉਹ ਇਹ ਹੈ ਕਿ ਕਿ ਕੋਈ ਵੀ ਕੈਂਡੀਡੇਟ ਇੰਡੀਪੈਂਡੈਂਟ ਵੀ ਖੜਾ ਹੋ ਸਕਦਾ ਹੈ ਔਰ ਉਹ ਕਿਸੇ politcal party ਦੇ ਬੇਸਿਸ ਜਾਂ ਸਪਾਂਸਰਸ਼ਿਪ ਨਾਲ ਵੀ ਖੜਾ ਹੋ ਸਕਦਾ ਹੈ ਸੋ ਜਿਵੇਂ ਤੁਹਾਨੂੰ ਪਤਾ ਹੈ ਕਿ 6 ਨੈਸ਼ਨਲ ਪਾਰਟੀਆਂ ਹੈਗੀਆਂ ਜਿਹੜੀ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਨੇ ਆਡਿਟ ਘੋਸ਼ਿਤ ਕੀਤੀਆਂ ਹੋਈਆਂ ਨੈਚਰਲੀ ਉਹਦੇ ਇੰਡੀਅਨ ਨੈਸ਼ਨਲ ਕਾਂਗਰਸ ਹੈ ਬੀਜੇਪੀ ਹੈ ਆਪ ਵੀ ਹੈ ਸੋ देयर 6 ਆਫ ਦੋਸ ਇੱਕ ਸਟੇਟ ਪਾਰਟੀ ਹੈਗੀ ਜਿਹੜੀ ਸ਼੍ਰੋਮਣੀ ਅਕਾਲੀ ਦਲ ਹੈਗੀ ਹੈ ਠੀਕ ਹੈ ਜੀ ਐਂਡ ਅਪਾਰਟ ਫਰਮ ਦਿਸ ਦੀ ਇੰਡੀਪੈਂਡੈਂਟਸ ਕੈਨ ਆਲਸੋ ਸਟੈਂਡ ਬਟ ਇਫ ਯੂ ਇਫ ਯੂ ਆਰ ਸਟੈਂਡਿੰਗ ਔਨ ਬਿਹੈਫ ਆਫ ਅ ਪੋਲਿਟੀਕਲ ਪਾਰਟੀ then along with the nomination form and the self declaration form the candidate has to has to submit a sponsorship form from the authorized signatory of the party so ode waste assi separately a tonu main ode bare detail vich jaan di shayad ini load nahi hagi o jadi sponsorship form huga o political parties nu assi dewange already assi horon in fact mohyak karwa deta hai ke tusi apne jehde president ya secretary of the political party hai us to tusi ਪੰਜਾਬ ਵਾਸੇ ਜਿਹੜੇ অথরাইਜ਼ਡ ਅ ਜੋ ਵੀ ਮਤਲਬ অথরাইਜ਼ਡ ਪਰਸਨ ਹੈਗੇ ਆ ਉਹਦੀ ਸਪਾਂਸਰਸ਼ਿਪ ਹੋਗੇ ਇਹ অথরাইਜ਼ਡ ਪਰਸਨ ਅਗੇ ਕੈਂਡੀਡੇਟਸ ਨੂੰ ਆਪਣੇ ਸਿਗਨੇਚਰਸ ਦੇ ਹੇਟ ਸੋ ਹਰੇ ਹਰੇ ਕੈਂਡੀਡੇਟ ਜਿਹੜਾ ਪੋਲਿਟিক্যাল ਪਾਰਟੀ ਤੋਂ ਖੜਾ ਹੈ ਉਹ ਆਪਣਾ ਸਪਾਂਸਰਸ਼ਿਪ ਫਾਰਮ ਆ ਪੋਲਿਟিক্যাল ਪਾਰਟੀ ਜੇਕਰ ਉਹ ਪੋਲਿਟিক্যাল ਪਾਰਟੀ ਤੋਂ ਖੜਾ ਹੈ ਤਾਂ ਉਹ ਨਾਲ ਦੇਵੇਗਾ ਸੋ ਉਹ ਰਿਟਰਨਿੰਗ ਆਫਿਸਰਸ ਨੂੰ ਇਸ ਤਰ੍ਹਾਂ ਦੀ ਹਦਾਇਤਾਂ ਹੈਗੀ ਹੈ ਨਾ ਦੇਣ ਦੀ ਸੂਰਤ ਵਿੱਚ ਨੈਸ਼ਨਲੀ ਫਿਰ ਉਹਨੂੰ ਇੰਡੀਪੈਂਡੈਂਟ ਹੀ ਮੰਨਿਆ ਜਾਵੇਗਾ ਇਸ ਤੋਂ ਲੱਪਰ ਥੋੜਾ ਜਿਹਾ ਵੈਸੀ ਦੱਸਾਂਗਾ ਕਿਉਂਕਿ ਬੜੀ ਦੇਰ ਤੋਂ ਇਹ ਚੱਲ ਰਹੀ ਸੀ ਕਿ ਸਿਰਫ ਅਮੀਰ ਬੰਦੇ ਜਿਹੜੇ ਹੈਗੇ ਆ ਉਹ ਇਲੈਕਸ਼ਨਸ ਲੜਦੇ ਹੈਗੇ ਆ ਬਟ ਇਹਦੇ ਵਿੱਚ ਅਸੀਂ ਐਕਸਪੈਂਡਿਚਰ ਲਿਮਿਟਸ ਵੀ ਰੱਖੀਆਂ ਹੋਈਆਂ ਹੈਗੀਆਂ ਇਸ ਨੋਟੀਫਿਕੇਸ਼ਨ ਅਸੀਂ ਜਾਰੀ ਕੀਤੀ ਹੋਈ ਹੈ ਸੋ ਜ਼ਿਲ੍ਹਾ ਪ੍ਰਸ਼ਾਸਨ ਵਾਸਤੇ ਐਕਸਪੈਂਡਿਚਰ ਲਿਮਿਟ ਹੈ 2,55,000 ਤੇ ਪੰਚਾਇਤ ਸਮਿਤੀ ਵਾਸਤੇ ਹੈ 1,10,000 ਦਿਸ ਇਜ਼ ਦੀ ਐਕਸਪੈਂਡਿਚਰ ਲਿਮਿਟਸ ਵਿਚ ਵੀ ਹੈਵ ਪੁਟ ਇਨ ਪਲੇਸ ਪੋਲਿੰਗ ਪਰਸਨਲ ਜਿਵੇਂ ਸਮਾਂ ਤੁਹਾਨੂੰ ਕਿਹਾ ਸੀ ਸਾਰਿਆਂ ਦੀ ਸਾਰੇ ਪੋਲਿੰਗ ਪਰਸਨਲ ਇਨ ਪਲੇਸ ਹੈਗੀ ਹੈ ਇਹ ਸਾਰਾ ਕੰਮ ਜਿਹੜਾ ਡੀਸੀ ਲੈਵਲ ਤੇ ਦੇਖਿਆ ਜਾਂਦਾ ਹੈਗਾ ਤਕਰੀਬਨ ਇੱਕ ਪੋਲਿੰਗ ਸਟੇਸ਼ਨ ਤੇ ਇੱਕ ਪ੍ਰੈਜ਼ਾਈਡਿੰਗ ਆਫਸਰ ਵੀ ਹੋਏਗਾ ਤਕਰੀਬਨ ਚਾਰ ਪੋਲਿੰਗ ਆਫਸਰ ਹੁੰਦੇ ਆ ਸੋ ਕੁੱਲ ਮਿਲਾ ਕੇ 96000 ਪੋਲਿੰਗ ਪਰਸਨਲ ਵੱਖਰੇ ਵੱਖਰੇ ਡਿਪਾਰਟਮੈਂਟਸ ਦੇ ਇਲੈਕਸ਼ਨ ਡਿਊਟੀ ਤੇ ਲੱਗਣਗੇ ਪੁਲਿਸ ਨਾਲ ਵੀ ਮੇਰੀ ਪਿੱਛੇ ਹੋਨੇ ਹੋਨੇ ਜਹੀ ਵਿੱਚ ਰਿਵਿਊ ਮੀਟਿੰਗ ਕੀਤੀ ਗਈ ਹੈ ਕਿ ਉਹਨਾਂ ਵੱਲੋਂ ਕੀ ਕੀ ਪ੍ਰਬੰਧ ਕੀਤੇ ਜਾਣੇ ਹੈਗੇ ਆ ਔਰ ਕੀ ਕੀ ਕੀਤੇ ਜਾਣਗੇ ਸੋ ਪੁਲਿਸ ਤੇ ਤਕਰੀਬਨ 50000 ਜੋ ਮੈਂ ਫਿਗਰ ਕੱਢੀ ਹੈ 50000 ਪਰਸਨਲ ਪੁਲਿਸ ਦੇ ਵੀ ਸਪੈਸ਼ਲੀ ਡਿਊਟੀ ਤੇ ਲੱਗਣਗੇ ਇਹਦੇ ਵਿੱਚ ਮੋਬਿਲਾਈਜੇਸ਼ਨ ਆਫ ਪੁਲਿਸ ਜਿਹੜੀ ਹੈਗੀ ਹੈ 75% ਆਫ ਦੀ ਪੁਲਿਸ which is present in the like in the districts and uh, commissionerate levels ਦੇ ਉਹ ਉਹ ਆਪਣਾ ਮੋਬਿਲਾਈਜ਼ ਹੋਏਗੀ ਇਹਦੇ ਵਾਸਤੇ ਔਰ ਇਸ ਤੋਂ ਇਲਾਵਾ ਹੋਰ ਵੀ ਜਿਹੜੇ ਹੈਗੇ ਸਪੈਸ਼ਲ ਟਾਸਕ ਫੋਰਸ ਹੈਗੇ ਆਰਮ ਆਰਮ ਪੁਲਿਸ ਫੋਰਸ ਹੈਗੀ ਹੈ ਜੀ ਆਰ ਪੀ ਵਗੈਰਾ ਦੇ ਉਹਨਾਂ ਦੇ ਵੀ ਬੰਦੇ ਜਿਹੜੇ ਹੈਗੇ ਉਹ ਲਗਾਏ ਜਾਣਗੇ ਸੋ ਜਿੱਥੇ ਤੱਕ ਸਿਕਿਉਰਿਟੀ ਦਾ ਹੈਗਾ ਇੱਕ ਤਾਂ ਮੈਂ ਇਹ ਕਿਹਾ ਹੋਇਆ ਹੈਗਾ ਕਿ ਨਾਮੀਨੇਸ਼ਨ ਟਾਈਮ ਤੇ ਪੂਰੀ ਸਿਕਿਉਰਿਟੀ ਦਿੱਤੀ ਜਾਵੇ ਸੋ ਨਾਮੀਨੇਸ਼ਨ ਟਾਈਮ ਤੇ ਜਦੋਂ ਕੈਂਡੀਡੇਟ ਆਪਣਾ ਨਾਮੀਨੇਸ਼ਨ ਫਾਰਮ ਰਿਟਰਨਿੰਗ ਅਫਸਰ ਕੋਲ ਜਾਂਦਾ ਉੱਥੇ ਪੂਰਾ ਪ੍ਰਬੰਧ ਵਗੈਰਾ ਕੀਤਾ ਜਾਵੇ and i'm sure that uh, there should not be any problem uh, regarding uh, that as far as that is concerned aur baki nakaz and all that no oh, standard jada you know norms jere hunde a oh sare police valo kite jaan ge aur inada jada norms hai ki polling station wise ki je single polling station hega to oh vich kinne bande lagane chahide hai matlab one constable and one uh, you know uh, uh, one constable and one head constable etc itra karke sare kuch kita hoya oh saada kam huga oh assi kita huga ਸੈਂਸਿਟਿਵ ਐਂਡ ਹਾਈਪਰ ਸੈਂਸਿਟਿਵ ਦੀ ਕਾਰਵਾਈ ਵੀ ਅਸੀਂ ਕਰ ਦਿੱਤੀ ਹੈ ਜਿਵੇਂ ਮੈਂ ਦੱਸਿਆ ਕਿ 19181 ਪੋਲਿੰਗ ਬੂਥ ਹੈਗੇ ਆ ਤੋ ਇਹ ਤਾਂ ਪੋਲਿੰਗ ਬੂਥ ਹੈਗੇ ਆ ਤੋ ਕਈ ਥਾਵਾਂ ਤੇ ਮਤਲਬ ਤਿੰਨ ਚਾਰ ਪੋਲਿੰਗ ਬੂਥ ਇਕੱਠੇ ਹੀ ਹੁੰਦੇ ਆ ਸੋ ਉਹਨੂੰ ਆਪਾਂ ਇੱਕ ਲੋਕੇਸ਼ਨ ਰੱਖਦੇ ਆ ਫਿਰ ਸੋ ਜਿਹੜੀ ਸੈਂਸਿਟਿਵਿਟੀ ਹੈ ਜਾਂ ਹਾਈਪਰ ਸੈਂਸਿਟਿਵਿਟੀ ਆਫ ਸਟੇਸ਼ਨਸ ਹੈ ਉਹ ਲੋਕੇਸ਼ਨ ਵਾਈਜ਼ ਹੁੰਦੀ ਹੈ ਸੋ ਉਹ ਲੋਕੇਸ਼ਨ ਜਿਹੜੀ ਹੈਗੀ ਹੈ ਹੁਣ ਜਿਹੜੀ ਇਨਫੋਰਮੇਸ਼ਨ ਸਾਡੇ ਕੋਲ ਆਈ ਹੈ ਜਿਹੜੀ ਮੈਂ ਰਿਵਿਊ ਕੀਤੀ ਹੈ ہائیپر سینسٹو نو سو پندرہ لوکیشنز ہے گیا اور سینسٹو تین ہزار پانچ سو اٹھائی لوکیشنز ہے گیا سو کل ملا کے چار ہزار چار سو ترتالی لوکیشنز ہے جڑی اِسی مانتے مندیا کے سینسٹو اور ہائیپر سینسٹو ہے کئی کارنہ کر کے یہ کئی کئی مطلب دماغ لگایا جاندہ ہے کہ پرانی اکنیا کوئی گھٹناواں ہوئی ہے یا کوئی ایرییا ڈسٹرب you know, ہے گا یا سے سو ٹوٹل لوکیشنز تیرہ ہزار تیرہ ہے گیا ਤੋ 13000 13 ਲੋਕੇਸ਼ਨਸ ਵਿੱਚ 4443 ਸੈਂਸਿਟਿਵ ਯਾ ਹਾਈਪਰ ਸੈਂਸਿਟਿਵ ਲੋਕੇਸ਼ਨਸ ਹੈਗੀਆਂ ਤੋ ਇਹ ਇਹ ਤਕਰੀਬਨ ਮੈਂ ਦੇਖਿਆ 1/3 ਆਂਦਾ ਹੈਗਾ ਬਟ ਇਟ ਇਜ਼ ਅ ਕੰਟੀਨਿਊਸ ਪ੍ਰੋਸੈਸ ਕੰਟੀਨਿਊਸ ਪ੍ਰੋਸੈਸ ਮੀਨਸ ਥੈਟ ਅੱਗੇ ਵੀ ਆਉਣ ਵਾਲੇ ਦਿਨਾਂ ਵਿੱਚ ਵੀ ਸਾਨੂੰ ਜੇ ਲੱਗਦਾ ਕੁਝ ਹੋਰ ਸੈਂਸਿਟਿਵਿਟੀ ਹੋ ਗਈ ਹੈ ਕਿਸੇ ਹੋਰ ਤੇ ਤੋ ਉਹਦੇ ਵਾਸਤੇ ਵੀ ਅਸੀਂ ਪੁਖਤਾ ਜਿਹੜਾ ਪ੍ਰਬੰਧ ਕਰਾਵਾਂਗੇ ਤੋ ਇਹ ਬੇਸਿਕਲੀ ਹੈ ਹੁਣ ਇੱਕ ਗੱਲ ਹੋਰ ਮੈਂ ਦੱਸਣਾ ਚਾਹੁੰਦਾ ਕਿ ਅਸੀਂ ਇੱਕ ਆਮ ਜਨਤਾ ਵਾਸਤੇ ਇੱਕ ਤਾਂ ਮੈਂ ਕਹਾਂਗਾ ਕਿ ਵੀ ਹੈਵ ਪੁਟ ਅਪ ਦੀ ਲਿਸਟ ਆਫ ਇਲੈਕਟੋਰਲ ਰੋਲਸ ਜਿਹਨੂੰ ਹੈ ਗਿਆ ਉਹ ਅਸੀਂ ਵੈਬਸਾਈਟ ਤੇ ਪਾ ਦਿੱਤੇ ਹੈਗੇ ਆ ਉਹਦੇ ਵਿੱਚ ਅਪਲੋਡ ਹੋ ਗਏ ਹੈਗੇ ਆ ਉਹ ਤੁਸੀਂ ਸਾਡੇ ਸਾਈਟ ਤੇ ਵੀ ਦੇਖ ਲਓ ਸਾਡਾ ਸਾਈਟ ਹੈਗਾ ssc.punjab.gov.in ssc ਮੀਨ ਸਟੇਟ ਇਲੈਕਸ਼ਨ ਕਮਿਸ਼ਨ ਐਕਚੁਅਲੀ ssc.punjab.gov.in ਇਹਦੇ ਵਿੱਚ ਜਦੋਂ ਤੁਸੀਂ ਜ਼ਿਲ੍ਹਾ ਪਰਿਸ਼ਦ ਉਪਲਿਕ ਪੰਚਾਇਤ ਸਮਿਤੀ ਦੇ ਥੱਲੇ ਜਾਓਗੇ ਉਹਦੇ ਸਾਰੇ ਫਾਰਮਸ ਡਾਊਨਲੋਡੇਬਲ ਵਗੈਰਾ ਇਨਸਟਰਕਸ਼ਨਸ ਐਕਸ ਰੂਲਸ ਵਗੈਰਾ ਸਾਰੇ ਆ ਜਾਣਗੇ ਤੇ ਇਹ ਜਿਹੜਾ ਲਿੰਕ ਹੈਗਾ ਵੋਟਰ ਵੋਟਰ ਲਿਸਟ ਦਾ ਇਹ ਵੀ ਉਹਦੇ ਚ ਆ ਗਿਆ ਨੋਮੀਨੇਸ਼ਨ ਦੇ ਟਾਈਮ ਤੇ ਵੀ ਬੜਾ ਜ਼ਰੂਰੀ ਹੈ ਕਿ ਜਿਵੇਂ ਅਸੀਂ ਕਹਿੰਦੇ ਨਾ ਨੋ ਯੋਰ ਕੈਂਡੀਡੇਟ ਨੋ ਯੋਰ ਕੈਂਡੀਡੇਟ ਇੱਕ ਨਵੀਂ ਮਤਲਬ ਚੀਜ਼ ਹੈ ਜਿਹੜੀ ਇਲੈਕਸ਼ਨ ਕਮਿਸ਼ਨਰ ਆਫ ਇੰਡੀਆ ਬਹੁਤ ਜ਼ੋਰਾਂ ਨਾਲ ਇਹਨੂੰ ਕਰਦੀ ਹੈ ਕਿ ਆਦਮੀ ਨੂੰ ਪਤਾ ਤਾਂ ਹੋਵੇ ਪਬਲਿਕ ਨੂੰ ਪਤਾ ਹੋਵੇ ਕਿ ਜਿਹੜੇ ਕੈਂਡੀਡੇਟ ਖੜੇ ਆ ਉਨਾ ਦਾ ਬੈਕਗਰਾਉਂਡ ਕੀ ਹੈ ਸੋ ਜਿੰਨਾ ਵੀ ਨਾਮੀਨੇਸ਼ਨ ਫਾਰਮ ਹੈਗਾ ਉਹ ਜਿਹੜਾ ਖਾਸ ਕਰਕੇ ਜਿਹੜੀ ਸੈਲਫ ਡੈਕਲੇਰੇਸ਼ਨ ਹੈ ਉਹ ਸਾਰਾ ਅਪਲੋਡ ਹੋਏਗਾ ਇਸ ਤੇ ਔਰ ਇਹ ਪਬਲਿਕ ਵਾਸਤੇ ਵੀ ਅਵੇਲੇਬਲ ਹੋਏਗਾ ਥਰੂ आवर ਵੈਬਸਾਈਟ ਅਪਾਰਟ ਫਰਮ ਦਿਸ ਜਿਹੜੀ ਸਾਡੇ ਕੋਲ ਸੌਫਟਵੇਅਰ ਹੈਗੀ ਹੈ ਲੋਕ ਲੋਕਲ ਬਾਡੀ ਪੋਲ ਐਕਟੀਵਿਟੀ ਮੈਨੇਜਮੈਂਟ ਸਿਸਟਮ ਹੈਗਾ ਐਨਆਈਸੀ ਦੇ ਥਰੂ ਅਸੀਂ ਬਟਵਰ ਬਦਿਆ ਬਣਾਏਗਾ ਇਹਦੇ ਵਿੱਚ ਹਰੇਕ ਡੀਟੇਲ ਸਾਡੇ ਕੋਲ ਆਂਦੀ ਹੈਗੀ ਹੈ ਉਹ ਇੰਟਰਨਲ ਮੋਨਿਟਰਿੰਗ ਵਾਸਤੇ ਹੁੰਦੀ ਹੈ ਸੋ ਉਹਦੇ ਵਿੱਚ ਕੇਵਾਈਸੀ ਵਗੈਰਾ ਤੱਕ ਵੀ ਨਾਮਿਨੇਸ਼ਨ ਕਿੰਨੇ ਆ ਗਏ ਉਹ ਸਾਰਾ ਕੁਝ ਹੋ ਜਾਂਦਾ ਅਨਪੋਸਟ ਜੇਕਰ ਕੋਈ ਯੂ ਨੋ ਲਾਸਟ ਡੇਟ ਆਫ ਨਾਮਿਨੇਸ਼ਨਸ ਵਿਦਡਰੋਅਲ ਤੋਂ ਬਾਅਦ ਅਨਪੋਸਟ ਖੜਾ ਰਹਿ ਜਾਂਦਾ ਤਾਂ ਉਹ ਵੀ ਲਿਸਟ ਆ ਜਾਂਦੀ ਹੈਗੀ ਹੈ ਫਿਰ ਵੋਟਰਾਂ ਦੀ ਪੋਲ ਡੇ ਤੇ ਸਾਰਾ ਕੁਝ ਆ ਜਾਂਦਾ ਪਾਰਟੀ ਪਹੁੰਚ ਗਈ ਹੈ ਵਾਪਸ ਆ ਗਈ ਹੈ ਪੋਲਿੰਗ ਪਰਸੈਂਟੇਜ ਦੋ ਦੋ ਘੰਟੇ ਬਾਅਦ ਜਿਵੇਂ ਅਸੀਂ ਨਾਰਮਲੀ ਲੈਂਦੇ ਹੈਗੇ ਉਹ ਉਹ ਕਿੰਨਾ ਹੈਗਾ ਤੇ ਫਿਰ ਫਾਈਨਲ ਰਿਜ਼ਲਟਸ ਜਿਹੜੇ ਹੈਗੇ ਉਹ ਸਾਰਾ ਕੁਝ ਸਾਡੇ ਕੋਲ ਹੈਗਾ ਸਿਸਟਮ ਜੀ ਸਰ ਡੈਕਲੇریشن ਉਸ ਟਾਈਮ ਹੈ ਪਹਿਲੇ ਤੋਂ ਹੀ ਚੱਲ ਰਿਹਾ ਹੈ ਸਰ ਡੈਕਲੇریشن ਪਹਿਲੇ ਸੇ ਹੀ ਚੱਲਦਾ ਹੈ ਪਹਿਲੇ ਸੇ ਹੀ ਚੱਲ ਰਿਹਾ ਹੈ ਠੀਕ ਹੈ ਨਾ ਅੱਛਾ ਸੋ ਇਹ ਬੇਸਿਕਲੀ ਹੈਗੀ ਹੈ ਜਿਹੜੀ ਸਾਡੀ ਪ੍ਰੈਪਰੇਸ਼ਨਸ ਵਗੈਰਾ ਹੈਗਾ ਸੋ ਬਿਫੋਰ ਆਈ ਕਮ ਟੂ ਦੀ ਐਕਚੁਅਲ ਇਲੈਕਸ਼ਨ ਸ਼ਡਿਊਲ ਜਿਹੜਾ ਤੁਸੀਂ ਜਾਨਣਾ ਚਾਹੋਗੇ ਕੋਈ ਇਸ ਇਸ ਟਾਈਮ ਤੇ ਕੋਈ ਸਵਾਲ ਜਾਂ ਕੋਈ ਹੋਰ ਜੇ ਹੈਗਾ ਤਾਂ ਦੱਸੋ